ਦੇਖੋ ਜੀ, ਮੈਂ ਪੀਪੀਸੀ ਦੀ ਸਮੁੱਚੀ ਲੀਡਰਸ਼ਿਪ, ਸਾਡੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਸਾਡੇ ਐਲਓਪੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਫਰੀਦਕੋਟ ਲੋਕ ਸਭਾ ਹਲਕੇ 'ਚ ਜਿਹੜੀ ਟਿਕਟ ਦੀ AICC ਨੇ ਉਮੀਦਵਾਰ ਐਲਾਨਿਆ ਹੈ, ਮੈਂ ਪੀਪੀਸੀ ਤੇ AICC ਦੇ ਫੈਸਲੇ ਨੂੰ ਸਿਰ ਝੁਕਾ ਕੇ ਨਤਮਸਤਕ ਹੁੰਦਾ ਔਰ ਮੈਂ ਅਪੀਲ ਕਰਾਂਗਾ ਬੀਬੀ ਅਮਰਜੀਤ ਕੌਰ ਸਾਹੂਕੇ ਜੀ ਨੂੰ ਕਿ ਫਰੀਦਕੋਟ ਲੋਕ ਸਭਾ ਹਲਕੇ 'ਚ 15,67,160 ਵੋਟਰ ਨੇ ਔਰ ਉਹਨਾਂ ਦੀ ਆਵਾਜ਼ ਬਣਨਾ ਹੈ, ਉਹਨਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜਨਾ ਹੈ, ਉਹਨਾਂ ਦੀਆਂ ਹਰ ਖੁਸ਼ੀ ਦੇ ਵਿੱਚ ਸ਼ਰੀਕ ਹੋਣਾ ਹੈ ਔਰ ਆਸ ਕਰਦਾ ਕਿ ਉਹ ਆਪਣੀ ਇਹ ਜ਼ਿੰਮੇਵਾਰੀ ਬਾਖੂਬੀ ਨਿਭਾਉਣਗੇ ਔਰ ਪਾਰਲੀਮੈਂਟ ਦੇ ਵਿੱਚ ਇਹਦੀ ਫਰੀਦਕੋਟ ਦੀ ਆਨ ਅਤੇ ਸ਼ਾਨ ਦੀ ਬਹਾਲੀ ਲਈ ਹਰ ਵਕਤ ਯਤਨਸ਼ੀਲ ਰਹਿਣਗੇ।
ਸਰ, ਆਪਾਂ ਜਿਸ ਤਰ੍ਹਾਂ ਤੁਸੀਂ ਟਿਕਟ ਦੇ ਲਈ ਮੰਗ ਕੀਤੀ ਸੀਗੀ, ਕਿ ਇਸ ਤਰ੍ਹਾਂ ਤਾਂ ਨਹੀਂ ਹੋਊਗਾ ਵੀ ਅਗਰ ਟਿਕਟ ਹੋਰ ਕਿਸੇ ਨੂੰ ਦਿੱਤੀ ਗਈ ਹੈ, ਉਹਦੀ ਸਪੋਰਟ ਜਾਂ ਦਾ ਹੋਰ ਉਹਨਾਂ ਨੂੰ ਸਾਹਮਣਾ ਕਰਨਾ ਪੈ ਜਾਵੇ ਜਿਹੜੇ ਉਹਦੇ ਸਾਥੀਆਂ ਨੂੰ ਟੁੱਟ ਜਾਣ?
ਨਹੀਂ, ਇਹ ਕਦੀ ਵੀ ਨਹੀਂ ਹੋਊਗਾ ਜੀ। ਮੇਰਾ ਮਕਸਦ ਸਿਰਫ ਤੇ ਸਿਰਫ ਕਾਂਗਰਸ ਨੂੰ ਤਕੜਾ ਕਰਨਾ ਹੈ। ਮੈਂ ਆਪਣਾ ਯੋਗਦਾਨ ਪਾਇਆ ਹੈ ਕਿਉਂਕਿ ਮੈਂ 5 ਅਕਤੂਬਰ 2021 ਨੂੰ ਕਿਸਾਨੀ ਮੁੱਦੇ ਤੇ ਜ਼ਿਲ੍ਹਾ ਮੰਡੀ ਅਫਸਰ ਦੀ ਅਸਾਮੀ ਦਾ ਤਿਆਗ ਕੀਤਾ ਸੀ। ਮੇਰਾ ਫਰੀਦਕੋਟ ਦੀ ਧਰਤੀ ਤੇ ਆਉਣ ਦਾ ਇੱਕੋ ਹੀ ਮਕਸਦ ਸੀ ਕਿ ਇਹ ਮੈਸੇਜ ਸਮੁੱਚੇ ਪੰਜਾਬ ਵਿੱਚ ਜਾਵੇ। 35 ਸਾਲ ਮੰਡੀ ਬੋਰਡ 'ਚ ਬੜਾ ਵੱਡਾ ਸਮਾਂ ਹੈ ਔਰ ਜਦੋਂ ਕਿਸਾਨੀ ਮੁੱਦੇ ਵਜ੍ਹਾ ਕਰਕੇ ਸਮੁੱਚੇ ਪੰਜਾਬ ਦੇ ਕਿਸਾਨ, ਸਮੁੱਚੇ ਪੰਜਾਬ ਦੀਆਂ 34 ਜਥੇਬੰਦੀਆਂ, ਮੰਡੀ ਬੋਰਡ ਦਾ ਢਾਂਚਾ, ਆੜ੍ਹਤੀਏ, ਸ਼ੈਲਰ, ਇਹ ਸਾਰੇ ਕਾਂਗਰਸ ਨਾਲ ਲੱਗਣਗੇ ਤਾਂ ਪੰਜਾਬ ਵਿੱਚ ਕਾਂਗਰਸ ਬੜੀ ਮਜ਼ਬੂਤੀ ਨਾਲ ਉੱਭਰੇਗੀ। ਜਦੋਂ
ਹਾਂਜੀ, ਹਾਂਜੀ, ਹਾਂਜੀ।
ਜਿਸ ਤਰ੍ਹਾਂ ਸਰ ਤੁਸੀਂ ਫਰੀਦਕੋਟ ਤੋਂ ਟਿਕਟ ਦੀ ਮੰਗ ਕੀਤੀ ਸੀ, ਜਿਸ ਤਰ੍ਹਾਂ ਹੁਣ ਕਾਂਗਰਸ ਪਾਰਟੀ ਨੇ ਫਰੀਦਕੋਟ ਤੋਂ ਆਪਦਾ ਉਮੀਦਵਾਰ ਹੋਰ ਐਲਾਨਤਾ, ਅਗਰ ਪਾਰਟੀ ਤੁਹਾਨੂੰ ਕਿਸੇ ਹੋਰ ਡਿਸਟ੍ਰਿਕਟ ਤੋਂ ਜਾਂ ਹੋਰ ਸੀਟ ਤੋਂ ਲਾਉਂਦੀ ਹੈ ਤਾਂ ਕੀ ਤੁਸੀਂ ਉੱਥੇ ਜਾਣਾ ਪਸੰਦ ਕਰੋਗੇ?
ਸਰ ਜਿਹੜਾ
ਦੇਖੋ ਜੀ, ਇਹ ਤਾਂ ਪਾਰਟੀ ਹਾਈਕਮਾਂਡ ਦੀ ਗੱਲ ਹੈ ਜੀ। ਪਾਰਟੀ ਜਿੱਥੇ ਮੇਰੀ ਸੇਵਾ ਲਾਊਗੀ, ਜਿਹੜੇ ਹਾਲਾਤਾਂ 'ਚ ਲਾਊਗੀ, ਮੈਂ ਹਰ ਵੇਲੇ ਪਾਰਟੀ ਲਈ ਤਤਪਰ ਹਾਂ, ਕਿਉਂਕਿ ਮੈਂ ਜਦੋਂ ਪਾਰਟੀ ਜੁਆਇਨ ਕੀਤੀ ਹੈ ਤੇ ਪਾਰਟੀ ਜੁਆਇਨ ਕਰਨ ਤੋਂ ਪਹਿਲਾਂ ਉਸ ਮੇਰੇ ਰੱਬ ਨੇ ਮੈਨੂੰ ਇੱਕ ਸੁਪਨਾ ਦਿੱਤਾ ਸੀ। ਮੈਂ ਇੱਕ ਡੈਫੀਨੇਸ਼ਨ ਡਿਫਾਈਨ ਕੀਤੀ ਸੀ ਰਾਜਨੀਤੀ ਦੀ, ਸੱਚਾ ਸੁੱਚਾ ਉੱਚਾ ਮਕਾਮ, ਪਿਆਰ, ਵਿਸ਼ਵਾਸ, ਇਤਬਾਰ ਦਾ ਸੋਮਾ ਰਾਜਨੀਤੀ। ਔਰ ਮੈਂ ਇਮਾਨਦਾਰੀ ਤੇ ਨੇਕਨੀਤੀ ਦੀ ਰਾਜਨੀਤੀ ਪਸੰਦ ਕਰਦਾ ਵਾਂ, ਇਮਾਨਦਾਰੀ ਤੇ ਨੇਕਨੀਤੀ ਦੀ ਰਾਜਨੀਤੀ ਤੇ ਪਹਿਰਾ ਦੇ ਰਿਹਾ ਹੈ। ਕਮਿਟਡ ਪੰਜਾਬ ਦੇ ਲੋਕਾਂ ਨਾਲ, ਸਮੁੱਚੀ ਦੁਨੀਆ 'ਚ ਵਸਦੇ ਪੰਜਾਬੀਆਂ ਨਾਲ, ਜਦੋਂ ਤੱਕ ਵੀ ਜੀਵਾਂਗਾ ਇਮਾਨਦਾਰੀ ਤੇ ਨੇਕਨੀਤੀ ਦੀ ਰਾਜਨੀਤੀ ਤੇ ਪਹਿਰਾ ਦਿੰਦਾ ਰਹਾਂਗਾ।
ਸਰ, ਵਨ ਕੁਐਸਚਨ। ਤੁਸੀਂ ਆਪਣੇ ਲਾਸਟ ਪ੍ਰੈਸ ਕਾਨਫਰੰਸ ਕਿਹਾ ਸੀ ਕਿ ਐਜੂਕੇਸ਼ਨ ਤੇ ਦਾ preference, the best of education, knowledge and educators ਨੂੰ ਤੁਸੀਂ ਨੌਕਰੀ ਪ੍ਰੋਵਾਈਡ ਕਰੋਗੇ ਐਂਡ ਵੈਕੂਮ ਪਰਸਨੈਲਿਟੀਜ਼ ਨੂੰ ਅੱਗੇ ਲੈਣ ਦੀ ਕੋਸ਼ਿਸ਼ ਕਰੋਗੇ।
ਉਹ ਸਰ
ਉਹ ਹੁਣ ਬੀਬੀ ਅਮਰਜੀਤ ਕੌਰ ਵੀ ਇਸ ਟਾਈਮ ਤੇ ਐਜ਼ ਅ ਕੈਂਡੀਡੇਟ ਅਲਾਟ ਹੋਏ ਨੇ, ਕਿ ਉਹਨਾਂ ਤੋਂ ਪਾਸ ਨਹੀਂ ਤਾਂ ਉਹਨਾਂ ਲਈ ਅਪੀਲ ਕੁਝ ਕਰਨਾ ਚਾਹੁੰਦੇ, ਤੁਸੀਂ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਅਪੀਲ ਕਰਨੀ ਚਾਹਾਂਗਾ। ਮੈਂ ਸਿਰ ਝੁਕਾਉਂਦਾ ਵਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਜਯੰਤੀ ਤੇ। ਮੈਂ ਅਚਾਨਕ ਫਰੀਦਕੋਟ ਦੀ ਧਰਤੀ ਤੇ ਆਇਆ ਸੀ। ਉਸ ਧਰਤੀ ਤੇ ਉਹਨਾਂ ਨਾਲ ਜਦੋਂ ਮੈਨੂੰ ਰੱਬ ਨੇ ਆਸ਼ੀਰਵਾਦ ਦਿੱਤਾ ਤਾਂ ਮੇਰੇ ਮਨ 'ਚ ਇੱਕ ਫੁਰਨਾ ਆਇਆ ਸੀ ਔਰ ਮੈਂ ਉਹ ਇੱਕ ਪ੍ਰੋਗਰਾਮ ਇੱਥੇ ਲਾਂਚ ਕਰਕੇ ਗਿਆ ਸੀ ਕਿ ਫਰੀਦਕੋਟ ਕਨਸਟੀਚੁਐਂਸੀ ਵਿੱਚ ਰਹਿੰਦੇ 10ਵੀਂ 12ਵੀਂ ਕਾਲਜਾਂ 'ਚ ਪੜ੍ਹਦੇ ਗ੍ਰੈਜੂਏਟ ਤੇ ਪੋਸਟ ਗ੍ਰੈਜੂਏਟ ਜਿਨ੍ਹਾਂ ਨੇ 90% ਨੰਬਰ ਨੇ, ਉਹਨਾਂ ਦਾ ਇੱਕ ਅੰਕੜਾ ਕਲੈਕਟ ਕਰਨ ਵਾਸਤੇ ਸਮੂਹ ਡਿਪਟੀ ਕਮਿਸ਼ਨਰ ਨਾਲ ਗੱਲ ਕੀਤੀ ਸੀ ਵੀ ਮਿਲਾਂਗਾ। ਔਰ ਮੈਂ ਸਪਸ਼ਟ ਕਰਦਾ ਕਿ 15 ਤਰੀਕ ਨੂੰ ਮੈਂ ਚਾਰੇ ਹੀ ਡਿਪਟੀ ਕਮਿਸ਼ਨਰ, ਦੁਪਹਿਰ ਤੋਂ ਪਹਿਲਾਂ ਡਿਪਟੀ ਕਮਿਸ਼ਨਰ ਮੋਗਾ ਜੀ ਅਤੇ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਔਰ ਦੁਪਹਿਰ ਤੋਂ ਬਾਅਦ ਡਿਪਟੀ ਕਮਿਸ਼ਨਰ ਮੁਕਤਸਰ ਅਤੇ ਡਿਪਟੀ ਕਮਿਸ਼ਨਰ ਬਠਿੰਡਾ ਜੀ ਨਾਲ ਸੰਪਰਕ ਕਰਕੇ ਐਪਲੀਕੇਸ਼ਨਾਂ ਦੇ ਦਿੱਤੀਆਂ ਨੇ।
ਸਰ, ਜਿਹੜਾ ਆਪਾਂ ਪਿਛਲੇ ਦਿਨਾਂ 'ਚ ਜਿਹੜਾ ਤੁਸੀਂ ਪੰਪਲੇਟ ਜਿਹੜਾ ਦਿਖਾਈ ਸੀ ਸਾਨੂੰ, ਕਿ ਉਹ ਸਾਊਟੀ ਦੇ ਨਾਲ ਤੁਸੀਂ ਡਿਸਕਸ ਕਰੋਗੇ ਅਸੀਂ ਇਸ ਦੇ ਨਾਲ ਥੋੜ੍ਹਾ ਜਿਹਾ ਤਾਲਮੇਲ ਕਰਕੇ ਚੱਲਿਆ ਜਾਵੇ ਵੀ ਤੇ?
ਮੈਂ ਦੇਖੋ ਜੀ, ਅਗਰ ਉਹ ਮੇਰੀ ਲੋੜ ਸਮਝਣਗੇ, ਮੈਂ ਮੇਰੀ ਸ਼ਾਹੂਕੇ ਦੀ ਨਹੀਂ, ਮੈਂ ਸਮੁੱਚੇ ਆਲ ਇੰਡੀਆ ਕਾਂਗਰਸ ਦੇ ਵਿੱਚ ਜਿੱਥੇ ਵੀ ਕੋਈ ਮੇਰੀ ਲੋੜ ਸਮਝੂਗਾ, ਚਾਹੇ ਮੇਰੇ ਕਿਤਾਬਚੇ ਬਾਰੇ, ਇਹ ਸਪਸ਼ਟ ਹੈ, ਤੁਸੀਂ ਚੰਗੀ ਤਰ੍ਹਾਂ ਜਾਣਦੇ ਜੇ ਕਿ ਇਹ ਕਿਤਾਬਚਾ ਵੋਟ ਪਰਸੈਂਟੇਜ ਵਧਾਉਂਦਾ ਹੈ। ਜਦੋਂ ਇੱਕ ਪਿੰਡ ਨਾਲ ਸੰਬੰਧਿਤ ਉਹਦੇ 'ਚ ਹਰ ਵਿਅਕਤੀ ਇਹਦੇ 'ਚ ਰਜਿਸਟਰਡ ਹੋ ਜਾਊਗਾ, ਆਪਣੇ ਸਾਈਨ ਹੋ ਜਾਣਗੇ। ਇੱਕ ਕਿਤਾਬਚਾ ਜਿਹੜਾ ਘਰ 'ਚ ਹੋਊਗਾ, ਇੱਕ ਕਿਤਾਬਚਾ ਉਸ ਪਿੰਡ 'ਚ ਹੋਊਗਾ। ਇਹ ਹੈ ਕਿ ਕਮਿਟਡ ਹੋ ਜਾਊਗਾ ਵੀ ਮੈਂ ਕੰਮ ਕਰਨੇ ਆ। ਪਹਿਲਾਂ ਉਹਨੂੰ ਇਹ ਦੇਖਣਾ ਪਊਗਾ ਵੀ ਮੈਂ ਕਮਿਟਡ ਹੈ ਮੈਂ ਕਿ ਨਹੀਂ।
ਇਹ ਤਾਂ ਕੋਈ ਸਵਾਲ ਹੈ?
ਜੇਕਰ ਆਪਾਂ ਅਮਰਜੀਤ ਸਾਹੋਕੇ ਦੀ ਗੱਲ ਕਰੀਏ ਤਾਂ ਇਹਨਾਂ ਦੀ ਕਿੰਨੀ ਕੁ ਪਹਿਚਾਣ ਹੈ ਫਰੀਦਕੋਟ ਵਿੱਚ? ਕੀ ਲੱਗਦਾ ਫਰੀਦਕੋਟ ਸੀਟ ਕੱਢ ਸਕਣਗੇ?
ਦੇਖੋ ਜੀ, ਇਹਦੇ ਬਾਰੇ ਮੈਂ ਕੀ ਕਹਿ ਸਕਦਾ ਜੀ, ਇਹਦੇ ਬਾਰੇ ਤਾਂ ਇੱਥੋਂ ਸੰਬੰਧਿਤ ਵੋਟਰ ਜਾਣਦੇ ਆ। ਮੈਂ ਤਾਂ ਇੱਕ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਵੋਟ ਬੈਂਕ ਨੂੰ ਵਧਾਉਣ ਵਾਸਤੇ ਆਪਣੀ ਜੋ ਮੇਰੇ ਮਨ 'ਚ, ਜੋ ਮੇਰੇ ਵਾਹਿਗੁਰੂ ਨੇ, ਜੋ ਮੇਰੇ ਰੱਬ ਨੇ ਇਹ 21 ਦੇ ਵਿੱਚ 5 ਅਕਤੂਬਰ 2021 ਨੂੰ ਕਿਸਾਨੀ ਮੁੱਦੇ ਤੇ ਰਿਜ਼ਾਈਨ ਕਰਕੇ ਜੋ ਮੈਨੂੰ ਉਹਨੇ ਇੱਕ ਫੁਰਨਾ ਦਿੱਤਾ ਸੀ, ਮੈਂ ਤਾਂ ਉਹਦੇ ਜ਼ਰੀਏ ਸਮੁੱਚੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਵੋਟ ਬੈਂਕ ਵਧਾਉਣ ਵਾਸਤੇ ਇਹ ਕੋਸ਼ਿਸ਼ ਕੀਤੀ ਸੀ।
ਸਰ, ਪੋਲੀਟੀਸ਼ੀਅਨ ਅਲੱਗ ਚੀਜ਼ ਹੈ, that's a part of, do you think ਐਸਾ ਇਨਸਾਨੀਅਤ, ਜੇਕਰ ਆਪਾਂ ਕੋਈ ਵੀ ਵਰਕ ਕਰਦੇ, ਕੰਮ ਕਰਦੇ ਕਿਸੇ ਵੀ ਫੀਲਡ ਵਿੱਚ, ਚਾਹੇ ਉਹ ਕਾਂਗਰਸ ਹੈ ਜਾਂ ਕੁਛ ਵੀ, ਸਾਡੀ ਕਾਫੀ ਵੇ ਆਫ ਆਰਟ ਵੇਖਿਆ ਮੈਂ, ਉਹਦੇ ਵਿੱਚ ਆਪਾਂ ਐਟ the support plus Congress ਜਾਂ ਫਿਰ ਐਨੀ ਵੇਅਰ ਤੋਂ ਵੀ ਹੈਲਪ ਲਓਗੇ ਆਪਾਂ ਉਹ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।